ਜਵਾਨੀ ਦੇ ਪਹਿਰ ਅਸੀਂ ਇੱਕ ਗੀਤ ਸੁਣਿਆ ਸੀ, ਉਹਦੇ ਵਿੱਚ ਇੱਕ ਗਵੰਤਰੀ ਕਹਿੰਦਾ ਹੈ ਕਿ ਆਸ਼ਕਾਂ ਨੂੰ ਮਾਰਾਂ ਰੱਬਾ ਚਾਰੇ ਪਾਸੇ ਪੈਂਦੀਆਂ, ਚਾਰੇ ਪਾਸਿਓਂ ਪੈਂਦੀਆਂ, ਸਾਰੇ ਪਾਸਿਓਂ ਪੈਂਦੀਆਂ। ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਪਾਸਿਓਂ ਮਾਰਾਂ ਪੈਂਦੀਆਂ ਨੇ। ਇਸ ਵੇਲੇ Punjab ਦੀ ਹਾਲਤ ਵੀ ਕੁਝ ਲਗਭਗ ਵੈਸੀ ਹੀ ਹੈ ਉਸ ਗਾਣੇ ਦੀ ਤਰ੍ਹਾਂ। ਉੱਥੇ ਬਸ ਆਸ਼ਕ ਦੀ ਜਗ੍ਹਾ Punjab ਕਰ ਲਓ ਕਿ ਸਾਰੇ ਪਾਸਿਓਂ ਪੈ ਰਹੀਆਂ, ਚਾਰੇ ਪਾਸਿਓਂ ਪੈ ਰਹੀਆਂ ਨੇ। ਜਿੱਥੇ ਆਰਥਿਕਤਾ ਸਾਡੀ ਬਦਹਾਲ ਹੈ, ਜਿੱਥੇ ਸਿਹਤ ਨਾਲ, ਵਾਤਾਵਰਨ ਨਾਲ ਜੁੜੇ ਕ੍ਰਾਈਸਿਸ ਸਾਡੇ ਸਾਹਮਣੇ ਆ, ਉੱਥੇ ਨਸ਼ਾ ਇੱਕ ਬਹੁਤ ਵੱਡੀ ਅਲਾਮਤ ਬਣ ਗਿਆ, ਕ੍ਰਾਈਸਿਸ ਬਣ ਗਿਆ। ਇਸ ਦਰਮਿਆਨ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਮੈਂ ਉਹਦੇ ਤੇ ਨਹੀਂ ਜਾਊਂਗਾ। ਮੈਂ ਸਿਰਫ ਇੱਕ ਗੱਲ ਤੇ ਤੁਹਾਡਾ ਧਿਆਨ ਦਿਵਾਉਣਾ ਕਿ ਅਸੀਂ ਇਸ ਵੇਲੇ ਸਿਰਫ ਤੇ ਸਿਰਫ ਕੇਂਦਰਿਤ ਹਾਂ ਚਿੱਟੇ ਤੇ, ਚਿੱਟੇ ਤੇ। ਕਿਉਂ? ਕਿਉਂਕਿ ਸਾਨੂੰ ਦਿਸਦਾ ਜ਼ਿਆਦਾ ਹੈ, ਇਹਦੀ ਮਾਰ ਵੀ ਜ਼ਿਆਦਾ ਹੈ, ਨੋ ਡਾਊਟ। ਪਰ ਇੱਕ ਚੀਜ਼ ਅੱਜ ਤੁਹਾਨੂੰ ਥੋੜੀ ਜੀ ਇਸੇ ਚੀਜ਼ ਨਾਲ ਜੁੜੀ ਹਟਵੀਂ ਦੱਸਣ ਜਾ ਰਿਹਾ। ਵੀਡੀਓ ਇੰਟਰਸਟਿੰਗ ਹੈ, ਵੀਡੀਓ ਬੜਾ ਦਿਲਚਸਪ ਹੈ, ਇਹਨੂੰ ਸਰਕਾਰ ਦੇ ਸਮਰਥਕ ਵੀ ਵੇਖ ਸਕਦੇ ਆ। ਅਕਸਰ ਮੇਰੀ ਵੀਡੀਓ ਸਰਕਾਰ ਦੇ ਸਮਰਥਕ ਨਹੀਂ ਦੇਖਦੇ, ਪਰ ਇਹ ਵੀਡੀਓ ਦੇਖੀ ਜਾ ਸਕਦੀ ਹੈ। ਲਓ ਸ਼ੁਰੂਆਤ ਕਰਦੇ ਹਾਂ। ਅੰਮ੍ਰਿਤਸਰ ਪੁਲਿਸ ਨੇ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਤਗੜੀ ਸਪਲਾਈ ਚੇਨ ਦਾ ਪਰਦਾਫਾਸ਼ ਕੀਤਾ ਕਿ ਅੰਮ੍ਰਿਤਸਰ ਤੋਂ ਉਤਰਾਖੰਡ ਤੱਕ ਇਹ ਸਾਰੀ ਚੇਨ ਜਿਹੜੀ ਸੀ ਉਹ ਫੈਲੀ ਹੋਈ ਸੀਗੀ। ਬੰਦਾ ਇੱਕ ਫੜਿਆ ਜਾਂਦਾ ਹੈ ਜਿਹਦੇ ਕੋਲੋਂ ਟੈਰਮਾਡੋਲ ਦੀਆਂ ਪੈਂਤੀ ਕੁ ਗੋਲੀਆਂ ਫੜੀਆਂ ਜਾਂਦੀਆਂ। ਉਹਦਾ ਨਾਮ ਸੀ ਨਿੱਕਾ। ਨਿੱਕਾ ਸੀ, ਕੰਮ ਵੱਡਾ ਸੀ, ਇਸ ਕਰਕੇ ਨਿੱਕੇ ਤੋਂ ਬਾਅਦ ਇੱਕ ਬੰਦਾ ਹੋਰ ਫੜਿਆ ਜਾਂਦਾ, ਉਸ ਤੋਂ ਬਾਅਦ ਇੱਕ ਬੰਦਾ ਹੋਰ ਫੜਿਆ ਜਾਂਦਾ। ਇੱਥੋਂ ਸ਼ੁਰੂ ਹੁੰਦੀ ਹੈ ਮੈਡੀਕਲ ਲਾਈਨ। ਕੋਈ ਮੈਡੀਕਲ ਤੇ ਕੰਮ ਕਰਦਾ ਰਹਿ ਚੁੱਕਾ ਸੀਗਾ, ਕੋਈ ਕਰ ਰਿਹਾ ਸੀਗਾ, ਇੱਦਾਂ ਕਿੱਦਾਂ। ਤਾਂ ਫਿਰ ਤੁਰਦਿਆਂ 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 ਪੁਲਿਸ ਤੁਰ ਜਾਂਦੀ ਹੈ ਉਤਰਾਖੰਡ ਨੂੰ, ਜਿੱਥੋਂ ਜਾ ਕੇ ਇਹ ਸਾਰੀ ਤਾਰ ਜਿਹੜੀ ਹੈ ਉਹ ਫਿਰ ਲੱਭ ਜਾਂਦੀ ਹੈ ਕਿ ਕਿਹੜੇ ਟਰਾਂਸਫਾਰਮਰ ਦੇ ਨਾਲ ਜੁੜੀ ਹੈ। ਦਰਅਸਲ ਕੀ ਹੈ ਕਿ ਇੱਥੇ ਇੱਕ ਫਰਮ ਸੀ ਕਿ ਕੋਈ, ਉੱਥੋਂ ਮਤਲਬ ਕਿ ਮਾਲ ਚੁੱਕਿਆ ਜਾਂਦਾ ਸੀ, Punjab ਦੇ ਵਿੱਚ ਇੱਦਾਂ ਭੇਜਿਆ ਜਾਂਦਾ ਸੀਗਾ। ਰਿਕਵਰੀ ਇਹਨਾਂ ਨੇ ਜਿਹੜੀ ਦੱਸੀ ਆ ਉਹ ਵੀ ਮੈਂ ਤੁਹਾਨੂੰ ਦੱਸ ਦੇਵਾਂ, ਚੁਹੱਤਰ ਹਜ਼ਾਰ ਚਾਰ ਸੌ ਪੈਂਹਠ ਗੋਲੀਆਂ ਟੈਰਮਾਡੋਲ। ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਕਿਹਾ ਕਿ ਤਿੰਨ ਸੌ ਪੰਜੀ ਕਿਲੋਗ੍ਰਾਮ ਕੱਚਾ ਮਾਲ, ਯਾਨੀ ਇਨਗਰੀਡੀਐਂਟ ਜਿਹਦੇ ਨਾਲ ਇਹ ਸਾਰੀਆਂ ਚੀਜ਼ਾਂ ਬਣਦੀਆਂ ਨੇ। ਹੁਣ ਇਸ ਖਬਰ ਨੂੰ ਆਪਾਂ ਇੱਥੇ ਵਿਰਾਮ ਦਿੰਦੇ ਹਾਂ। ਦਰਅਸਲ ਕੀ ਆ ਕਿ ਸਾਨੂੰ ਨਾ ਸਿਰਫ ਪਾਕਿਸਤਾਨ ਵਾਲੇ ਬਾਰਡਰ ਤੋਂ ਮਾਰ ਪੈ ਰਹੀ ਆ, ਬਲਕਿ ਸ਼੍ਰੀਨਗਰ ਵਾਲੀ ਸਾਈਡ ਤੋਂ, ਉਧਰੋਂ ਵੀ ਕਈ ਵਾਰ, ਫਿਰ ਇਧਰੋਂ ਦਿੱਲੀ ਵਾਲੀ ਸਾਈਡ ਤੋਂ, ਗੁਜਰਾਤ ਵਾਲੀ ਸਾਈਡ ਤੋਂ। ਇਸ ਤੋਂ ਇਲਾਵਾ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ ਕਿ ਹੈਰੋਇਨ ਦੀ ਖੇਪ ਕਈ ਵਾਰ ਵਾਇਆ ਨੇਪਾਲ ਵੀ ਆਉਂਦੀ ਹੈ Punjab ਤੱਕ। ਇੰਟਰਸਟਿੰਗ ਹੈ। ਤੇ ਸਭ ਤੋਂ ਜ਼ਿਆਦਾ ਜਿਹੜੀ ਇਸ ਵੇਲੇ ਉਤਰਾਖੰਡ ਵਾਲੇ ਕਮਾਈ ਕਰ ਰਹੇ ਨੇ, ਸਾਰੇ ਨਹੀਂ ਕਹੂੰਗਾ ਕਿਉਂਕਿ ਮੈਂ ਜਦੋਂ ਵੀ ਇਸ ਤਰ੍ਹਾਂ ਦੀ ਗੱਲ ਕਰਦਾ ਉਹਦੇ ਵਿੱਚ ਚੰਗੇ ਲੋਕਾਂ ਨੂੰ ਆਲਵੇਜ਼ ਆਪਾਂ ਨਿਖੇੜਾ ਕਰਕੇ ਸਾਈਡ ਤੇ ਰੱਖ ਦਿੰਦੇ ਹਾਂ, ਪਰ ਕੁਝ ਉੱਥੇ ਦੀਆਂ ਦਵਾਈ ਨਿਰਮਾਤਾ ਕੰਪਨੀਆਂ, ਕੁਝ ਜਿਹੜੇ ਸੇਲਸ ਦੇ ਨਾਲ ਜੁੜੇ ਲੋਕ ਆ, ਉਹ ਬਲਕ ਦੇ ਵਿੱਚ Punjab ਅੰਦਰ ਇਹ ਦਵਾਈਆਂ ਸੁੱਟ ਰਹੇ, ਟੈਰਮਾਡੋਲ ਖਾਸ ਤੌਰ ਤੇ। ਟੈਰਮਾਡੋਲ ਇੱਕ ਨਾ ਦਰਦ ਨਿਵਾਰਕ ਗੋਲੀ ਆ, ਸਮਝ ਲਓ ਜਿਵੇਂ ਆਪਣੇ ਕਿਸੇ ਟਾਈਮ ਸਿਰ ਪੀੜ ਦੀ ਗੋਲੀ ਕੋਈ ਆਉਂਦੀ ਸੀਗੀ, ਤਾਂ ਫਿਰ ਉਹਨੂੰ ਬੈਨ ਕਰ ਦਿੱਤਾ ਜਾਂਦਾ ਕਿਉਂਕਿ ਉਹਦੇ ਵਿੱਚ ਨਸ਼ਾ ਹੁੰਦਾ ਹੈ। ਹੁਣ ਇਹ ਟੈਰਮਾਡੋਲ ਜਿਹੜੀ ਸੀ ਦੋ ਹਜ਼ਾਰ ਛੇ ਸੱਤ ਤੱਕ ਮੈਂ ਆਮ ਹੀ ਦੇਖੀ ਹੈ ਕਿ ਇਹਦੇ ਤੇ ਕੋਈ ਪਾਬੰਦੀ ਨਹੀਂ ਸੀ, ਲੋਕ ਫੱਕਿਆਂ ਦੇ ਫੱਕੇ ਖਾਈ ਜਾਂਦੇ ਸੀ। ਉਸ ਤੋਂ ਬਾਅਦ ਹੀ ਬੈਨ ਸਟਾਰਟ ਹੁੰਦਾ ਹੈ। ਬਹਰਹਾਲ ਕੀ ਹੈ ਕਿ ਇਹ ਗੋਲੀਆਂ ਜਿਹੜੀਆਂ ਜਾਂ ਇਹਦੇ ਵਿੱਚ ਕਈ ਚੀਜ਼ਾਂ ਹੋਰ ਵੀ ਆ ਜਾਂਦੀਆਂ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਇਸ ਰਸਤੇ ਤੋਂ ਮੈਥ ਵੀ ਆ ਜਾਂਦਾ, ਐਮ ਡੀ ਐਮ ਏ ਆ ਜਾਂਦਾ, ਉਹ ਚੀਜ਼ਾਂ ਛੱਡ ਦਈਏ। ਬਹਰਹਾਲ ਆਪਾਂ ਇਹਦੇ ਤੇ ਕੇਂਦਰਿਤ ਰਹਿੰਦੇ ਹਾਂ ਕਿ ਇੱਥੋਂ ਫੈਕਟਰੀਆਂ ਚੋਂ ਜਾਂ ਜਿਹੜੀਆਂ ਹੋਰ ਧੰਦੇਬਾਜ਼ੀ 'ਚ ਲੱਗੀਆਂ, ਤੁਹਾਨੂੰ ਪਤਾ ਹੀ ਹੈ ਬਦ ਰੂਹਾਂ ਹੁੰਦੀਆਂ ਨੇ। ਇੱਕ ਤਾਂ ਚੰਗੀਆਂ ਰੂਹਾਂ ਹੁੰਦੀਆਂ ਨੇ, ਨੇਕ ਰੂਹਾਂ, ਇੱਕ ਬਦ ਰੂਹਾਂ ਹੁੰਦੀਆਂ, ਬੁਰੀਆਂ ਰੂਹਾਂ, ਉਹ ਟਰਾਂਸਪੋਰਟ ਕਰਦੀਆਂ ਨੇ, ਕੋਈ ਟਰੱਕ ਰਾਹੀਂ, ਕੋਈ ਕਿਸੇ ਰਾਹੀਂ, ਕੋਈ ਕਿਸੇ ਰਾਹੀਂ, ਕਾਰਾਂ ਰਾਹੀਂ, ਤਾਂ ਉੱਥੇ ਫਿਰ Punjab ਦੇ ਵਿੱਚ ਆ ਕੇ ਡੰਪ ਹੋ ਜਾਂਦਾ, ਜਿੱਥੇ ਆਪਾਂ ਇਹ ਮਾਰ ਦੇਖ ਰਹੇ ਹਾਂ। ਦਰਅਸਲ ਕੀ ਆ ਕਿ ਮੈਂ ਤੁਹਾਨੂੰ ਇੱਕ ਮਾਮਲਾ ਹੋਰ ਥੋੜ੍ਹਾ ਜਿਹਾ ਸਮਝਾਉਣਾ, Punjab ਦਾ ਮਾਮਲਾ ਬੜਾ ਇੰਟਰਸਟਿੰਗ ਮਾਮਲਾ ਹੈ ਕਿ ਮਾਰ ਕਿੱਦਾਂ ਪੈਂਦੀ ਆ। ਅਸੀਂ ਕਿਸੇ ਹੋਰ ਪਾਸੇ ਧਿਆਨ ਰੱਖਿਆ ਹੁੰਦਾ, ਕਈ ਵਾਰ ਚੋਰੀ ਸਾਡੇ ਦੂਜੇ ਪਾਸੇ ਤੋਂ ਹੋ ਜਾਂਦੀ ਆ। ਦਰਅਸਲ ਕੀ ਆ ਕਿ ਪਿਛਲੇ ਦਿਨੀ ਹਾਈ ਕੋਰਟ 'ਚ ਇੱਕ ਚਰਚਿਤ ਮਾਮਲਾ ਜਿਹੜਾ ਵਿਚਾਰਿਆ ਗਿਆ, ਮਾਮਲਾ ਸੀ ਦਿਨੇਸ਼ ਬਾਂਸਲ ਦੇ ਨਾਲ ਜੁੜਿਆ, ਜਿਹਦੀ ਜੈਨਤ ਫਾਰਮਾ ਕੰਪਨੀ ਸੀਗੀ। ਹੁੰਦਾ ਕੀ ਆ ਕਿ ਇਸ ਦੀ ਸ਼ਿਕਾਇਤ ਵੇਖ ਲਓ ਕਿ ਕਾਹਨ ਸਿੰਘ ਪੰਨੂ ਜਦੋਂ ਹੁੰਦੇ ਸੀਗੇ, ਬੜੇ ਐਕਟਿਵ ਹੁੰਦੇ ਸੀਗੇ ਮਾਲਵਾ 'ਚ, ਉਦੋਂ ਸ਼ਿਕਾਇਤ ਉਹਨਾਂ ਵੱਲੋਂ ਕੀਤੀ ਗਈ ਸੀਗੀ। ਸੋਲਾਂ ਸਤਾਰਾਂ ਤੱਕ ਤੇ ਸ਼ਿਕਾਇਤ ਦੱਬੀ ਰਹੀ। ਕਾਰਨ ਇਹ ਸੀਗਾ ਕਿ ਕੁਝ ਅਫਸਰ ਮਿਲੇ ਹੋਏ ਸੀਗੇ। ਉਦੋਂ ਤੁਹਾਨੂੰ ਪਤਾ ਹੀ ਹੈ ਏਰੀਆ ਕਿਹਦੇ ਕੋਲ ਹੁੰਦਾ ਸੀ, ਕਿਹੜੇ ਅਕਾਲੀ ਲੀਡਰ ਕੋਲ ਹੁੰਦਾ ਸੀਗਾ। ਉਸ ਤੋਂ ਬਾਅਦ ਹੁੰਦਾ ਕੀ ਆ ਕਿ ਜਾਂਚ ਪੜਤਾਲ ਅੱਗੇ ਵਧਾਈ ਜਾਂਦੀ ਹੈ ਜੀ। ਜਦੋਂ ਅੱਗੇ ਜਾਂਚ ਪੜਤਾਲ ਵੱਧਦੀ ਹੈ ਤਾਂ ਇਹ ਨਜ਼ਰ ਆਉਂਦਾ ਕਿ ਇੱਕ ਕਰੋੜ ਟੈਰਮਾਡੋਲ ਜਿਹੜੀ ਹੈ ਉਹ ਪੰਜੀ ਫਰਮਾਂ ਦੇ ਨਾਮ ਤੇ ਡਿਸਟਰੀਬਿਊਟ ਕੀਤੀ ਗਈ ਹੈ, ਕਿਉਂਕਿ ਇਹ ਬੰਦਾ ਡਿਸਟਰੀਬਿਊਟਰ ਤਗੜਾ ਸੀਗਾ। ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਬਿੱਲ ਮੰਗੇ ਗਏ, ਬਿੱਲ ਪੇਸ਼ ਕੀਤੇ ਗਏ, ਤਾਂ ਦਸ ਮਾਮਲੇ ਘੱਟੋ ਘੱਟ ਸ਼ੱਕੀ ਪਾਏ ਗਏ। ਨੌ ਫਰਮਾਂ ਨੇ ਇਹ ਕਿਹਾ ਕਿ ਦੇਖੋ ਜੀ, ਅਸੀਂ ਕੁਝ ਮਾਮਲਿਆਂ ਦੇ ਵਿੱਚ ਆਰਡਰ ਜ਼ਰੂਰ ਪਲੇਸ ਕੀਤੇ ਆ, ਕੈਸ਼ ਵੀ ਦਿੱਤਾ, ਅਕਾਊਂਟ 'ਚ ਅਸੀਂ ਪੈਸੇ ਵੀ ਪਾਏ, ਉਹ ਸਾਰੀਆਂ ਚੀਜ਼ਾਂ ਅਸੀਂ ਮੰਨਦੇ ਹਾਂ, ਪਰ ਅਸੀਂ ਟੈਰਮਾਡੋਲ ਦਾ ਕਦੇ ਆਰਡਰ ਦਿੱਤਾ ਹੀ ਨਹੀਂ ਸਰ। ਨੌ ਤੇ ਇਹ ਮੁੱਕਰ ਗਏ। ਪਰ ਇੱਥੇ ਇੱਕ ਨਾ ਫਰੇਜ਼ ਵਰਤਿਆ ਜਾਂਦਾ ਹੈ, ਐਲੀਫੈਂਟ ਇਨ ਦਾ ਰੂਮ, ਉਹ ਕਹਾਣੀ ਸੀਗੀ। ਇੱਕ ਦਸਵੀਂ ਫਰਮ ਸੀ, ਨਾਮ ਨਜ਼ਰ ਆਇਆ ਪਬਲਿਕ ਮੈਡੀਕਲ ਹਾਲ ਬਠਿੰਡਾ, ਜਿਹਦੇ ਵਿੱਚ ਇਹਨਾਂ ਨੇ G S T number, PAN card, ਬਤੇਰਾ ਕੁਛ ਦਿੱਤਾ ਕਿ ਲਓ ਜੀ ਇੱਥੇ ਸਪਲਾਈ ਹੋਈ ਆ। ਜਦ ਪਤਾ ਕੀਤਾ ਗਿਆ, ਗਹੀਨ ਗੰਭੀਰ ਜਾਂਚ ਹੋਈ, ਤਾਂ ਪਤਾ ਲੱਗਿਆ ਕਿ ਪਬਲਿਕ ਮੈਡੀਕਲ ਹਾਲ ਕੋਈ ਵੱਡਾ ਮੈਡੀਕਲ ਹਾਲ ਨਹੀਂ, ਨਿੱਕਾ ਜਿਹਾ ਇੱਕ ਮੈਡੀਕਲ ਹਾਲ ਹੈ, ਪਿੰਡ ਹੈ ਕਾਲਚਰਾਣੀ। ਇਹ ਸਾਰਾ ਕੁਝ ਹਾਈ ਕੋਰਟ ਦੇ ਰਿਕਾਰਡ ਤੇ ਪਹੁੰਚਿਆ ਹੋਇਆ। ਦਰਅਸਲ ਜਦੋਂ ਉਸ ਮੈਡੀਕਲ ਸਟੋਰ ਦੇ ਸੰਚਾਲਕ ਨੂੰ ਪੁੱਛਿਆ ਗਿਆ, ਉਹ ਕਹਿੰਦਾ ਜੀ ਕਿਹੜਾ G S T?
ਮੇਰੇ ਕੋਲ ਨਾ ਜੀਐਸਟੀ ਆ, ਨਾ ਕੋਈ ਲੈਟਰ ਹੈਡ ਆ, ਮੈਂ ਤੇ ਕੰਮ ਮਤਲਬ ਕਿ ਡੰਕੇ ਦੀ ਚੋਟ ਤੇ ਹੀ ਕਰਦਾ। ਉਹ ਪਿੰਡ ਵਾਲੇ ਵੀ ਦੱਸਦੇ ਆ ਕਿ ਕਿਹੋ ਜਿਹੇ ਕੰਮ ਹੁੰਦੇ ਆ ਉੱਥੇ। ਪਤਾ ਕੀਤਾ ਅਸੀਂ ਕਿ ਵਾਕਿਆ ਕਾਲ ਝਰਾਣੀ 'ਚ ਕੋਈ ਇਸ ਤਰ੍ਹਾਂ ਦਾ ਹੈ ਮੈਡੀਕਲ, ਤਾਂ ਵਾਕਿਆ ਉੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਵੀ ਕਿ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ, ਮਾਮਲਾ ਕੁਝ ਇਸ ਤਰ੍ਹਾਂ ਦਾ ਹੈ। ਪਰ ਵੱਡੀ ਗੱਲ ਸਰ ਇਹ ਆ ਕਿ ਇਹ ਦਸਵੀਂ ਫਰਮ ਜਿਹੜੀ ਆ, ਉਹ ਛੋਟੀ ਜਿਹੀ ਫਰਮ ਨਿਕਲੀ ਜਿਹਦੇ ਕੋਲ ਲੈਟਰ ਹੈਡ ਹੀ ਨਹੀਂ। ਦੇਖ ਲਓ ਪਿੰਡਾਂ 'ਚ ਕਿੱਦਾਂ ਕੰਮ ਚੱਲ ਰਿਹਾ। ਇਹ ਵੀ ਇੱਕ ਵੇਖਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਆ। ਤਾਂ ਹੁਣ ਜ਼ਮਾਨਤ ਤੇ ਦਿਨੇਸ਼ ਬੰਸਲ ਨੂੰ ਮਿਲ ਗਈ। ਕਿਉਂ? ਹਾਲਾਂਕਿ ਹਾਈ ਕੋਰਟ ਜ਼ਮਾਨਤ ਦੇਣ ਦੇ ਪੱਖ 'ਚ ਨਜ਼ਰ ਨਹੀਂ ਸੀ ਆ ਰਿਹਾ, ਪਰ ਕਿਉਂਕਿ ਐਡਵੋਕੇਟ ਜਨਰਲ ਦੀ ਜਿਹੜੀ ਟੀਮ ਸੀਗੀ ਉੱਥੇ, ਸਰਕਾਰੀ ਵਕੀਲਾਂ ਦੀ ਟੀਮ ਸੀ, ਉਹ ਤਣੀ ਹੋਈ ਸੀ ਕਿ ਭਾਈ ਅਸੀਂ ਇੱਥੇ ਕੋਈ ਰਿਆਇਤ ਨਾ ਦਈਏ ਤੇ ਬਿਹਤਰ ਹੋਏਗਾ, ਮਾਮਲਾ ਬੜਾ ਗੰਭੀਰ ਹੈ। ਪਰਜ਼ੋਰ ਪਰਜ਼ੋਰ ਮੰਗ ਕੀਤੀ ਗਈ ਕਿ ਜ਼ਮਾਨਤ ਇਸ ਬੰਦੇ ਨੂੰ ਨਹੀਂ ਮਿਲਣੀ ਚਾਹੀਦੀ, ਪਰ ਕੋਰਟ ਨੇ ਕੰਸੀਡਰ ਕੀਤਾ ਕਸਟਡੀ ਨੂੰ ਕਿ ਭਾਈ ਇੰਨੀ ਕਸਟਡੀ ਹੋ ਗਈ ਹੈ, ਸਾਲ ਤੋਂ ਵੱਧ ਇਹ ਬੰਦਾ ਅੰਦਰ ਸੜਦਾ ਪਿਆ, ਬਹਰਹਾਲ ਇਸ ਨੂੰ ਜ਼ਮਾਨਤ ਦੀ ਜ਼ਰੂਰਤ ਹੈ। ਜ਼ਮਾਨਤ ਦੇ ਦਿੱਤੀ ਗਈ। ਹਾਲਾਂਕਿ ਸੁਪਰੀਮ ਕੋਰਟ ਵੀ ਇਹਦੇ ਵਿੱਚ ਕਹਿ ਚੁੱਕਾ ਹੈ ਨਾ, ਤੁਹਾਨੂੰ ਪਤਾ ਹੀ ਹੈ, ਹਾਈ ਕੋਰਟ ਦੀਆਂ ਵੀ ਜੱਜਮੈਂਟਾਂ ਨੇ ਜ਼ਮਾਨਤ ਦੇ ਮਾਮਲੇ 'ਚ। ਤੇ ਸਭ ਤੋਂ ਇੰਟਰਸਟਿੰਗ ਗੱਲ ਕਿ ਇਸ ਬੰਦੇ ਤੇ ਦੋ ਮਾਮਲੇ ਸ਼ਾਇਦ ਹਿਮਾਚਲ ਦੇ ਵਿੱਚ ਵੀ ਬੋਲਦੇ ਨੇ। ਤਾਂ ਤੁਸੀਂ ਦੇਖੋ ਕਿ ਇੱਕ ਬੰਦਾ, ਇੱਕ ਫਰਮ, ਇੱਕ ਡਿਸਟ੍ਰੀਬਿਊਟਰ, ਇੱਕ ਕਰੋੜ ਟ੍ਰਾਮਾਡੋਲ ਅੱਜ ਤੋਂ ਅੱਜ ਤੋਂ ਲਗਭਗ ਅੱਠ ਦਸ ਸਾਲ ਪਹਿਲਾਂ ਮਾਮਲਾ ਤੁਰਦਾ ਤਾਂ ਹੁਣ ਜ਼ਮਾਨਤ ਤੱਕ ਆਇਆ ਸਾਹਿਬ। ਸੋ ਇਹ ਵੇਖ ਲਓ ਕਿ ਕਿੰਨੇ ਕਰੋੜ ਗੋਲੀ ਵਿਕਦੀ ਹੋਏਗੀ Punjab 'ਚ, ਕਿੰਨੀ ਗੋਲੀ ਬਰਾਮਦ ਹੁੰਦੀ ਹੋਏਗੀ Punjab ਦੇ ਵਿੱਚ, ਕਿੰਨੇ ਲੋਕ ਉੱਜੜ ਰਹੇ ਆ। ਸੋ ਇਸ ਕਰਕੇ ਵੇਲਾ ਆ ਗਿਆ, ਵਕਤ ਆ ਗਿਆ ਕਿ ਚਿੱਟੇ ਤੋਂ ਇਲਾਵਾ ਹੁਣ ਇਹਨਾਂ ਮਾਮਲਿਆਂ ਤੇ ਵੀ ਧਿਆਨ ਦਿੱਤਾ ਜਾਵੇ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।